ਤੁਹਾਡੇ ਨਾਲ ਵਚਨ ਸਾਂਝਾ ਕਰਾਂਗਾ ਪਰਮੇਸ਼ਰ ਦਾ ਪਵਿੱਤਰ ਵਚਨ। ਹਾਲੇਲੂਇਆ। ਮਰਕੁਸ ਅਧਿਆਇ ਨੰਬਰ ਦੀ ਆਇਤ ਨੰਬਰ ਸੱਤ ਤੋਂ ਸ਼ੁਰੂ ਹੋਊਗਾ। ਉਸਨੇ ਲੋਕਾਂ ਵਿੱਚ ਇਹ ਪ੍ਰਚਾਰ ਕੀਤਾ ਕਿ ਮੇਰੇ ਤੋਂ ਬਾਅਦ ਉਹ ਆਵੇਗਾ, ਉਹ ਉਹ ਇੱਕ ਆਵੇਗਾ, ਇੱਕ ਦੇ ਬਾਰੇ ਹੀ ਕਿਹਾ ਹੈ। ਹਾਲੇਲੂਇਆ। ਮੇਰੇ ਤੋਂ ਬਾਅਦ ਉਹ ਇੱਕ ਆਵੇਗਾ ਅਤੇ ਉਹ ਮੇਰੇ ਤੋਂ ਵੱਧ ਮਹਾਨ ਹੈ ਅਤੇ ਮੈਂ ਇਸ ਲਾਇਕ ਵੀ ਨਹੀਂ ਹਾਂ, ਕਹਿੰਦਾ ਕਿ ਕਿ ਨਿਉ ਕੇ ਉਹਦੀ ਜੁੱਤੀ ਦੇ ਤਸਮਾ ਖੋਲ੍ਹਾਂ, ਕਿ ਮੈਂ ਝੁੱਕ ਕੇ ਕਹਿੰਦਾ ਦੁਸ਼ਮੀ ਜੁੱਤੀ ਦਾ ਤਸਮਾ ਖੋਲ੍ਹਾਂ, ਇਸ ਦੇ ਲਾਇਕ ਵੀ ਨਹੀਂ ਕਹਿੰਦਾ ਮੈਂ ਹੈਗਾ। ਹਾਲੇਲੂਇਆ। ਯੋਹੰਨਾ ਆਖਦਾ ਹੈ, ਹਾਲੇਲੂਇਆ, ਮੈਂ ਤੁਹਾਨੂੰ ਪਾਣੀ ਨਾਲ ਲਿਖਿਆ ਕਹਿੰਦਾ ਬਪਤਿਸਮਾ ਦਿੱਤਾ ਹੈ, ਪਰ ਉਹ ਮਨੁੱਖ ਪਰ ਉਹ ਮਨੁੱਖ ਜਿਹੜਾ ਕਿ ਆ ਰਿਹਾ ਹੈ ਤੁਹਾਨੂੰ ਪਵਿੱਤਰ ਆਤਮੇ ਦੇ ਨਾਲ ਲਿਖਿਆ ਬਪਤਿਸਮਾ ਦੇਵੇਗਾ। ਹਾਲੇਲੂਇਆ। ਉਸ ਵਕਤ ਯਿਸੂ ਗਲੀਲ ਦੇ ਨਾਸਰਤ ਸ਼ਹਿਰ ਤੋਂ ਯੂਹੰਨਾ ਦੇ ਲੋਕ ਯੂਹੰਨਾ ਦੇ ਕੋਲ ਆਇਆ। ਯੂਹੰਨਾ ਨੇ ਉਸ ਨੂੰ ਯਰਦਨ ਨਦੀ ਵਿੱਚ ਬਪਤਿਸਮਾ ਦਿੱਤਾ। ਜਿਸ ਵਕਤ ਯਿਸੂ ਪਾਣੀ ਵਿੱਚੋਂ ਬਾਹਰ ਨਿਕਲ ਰਿਹਾ ਸੀ ਤਾਂ ਉਸਨੇ ਆਕਾਸ਼ ਨੂੰ ਖੁੱਲ੍ਹਦਿਆਂ ਵੇਖਿਆ ਅਤੇ ਉਸਨੇ ਪਵਿੱਤਰ ਆਤਮਾ ਨੂੰ ਯਿਸੂ ਦੇ ਕੋਲ ਘੁੱਗੀ ਵਾਂਗ ਥੱਲੇ ਉਤਰਿਆ। ਹਾਲੇਲੂਇਆ, ਆਮੀਨ। ਸਵਰਗਾਂ ਵਿੱਚ ਲਿਖਿਆ ਕਿ ਆਕਾਸ਼ਬਾਣੀ ਹੋਈ, ਉਹ ਮੇਰਾ ਪਿਆਰਾ ਪੁੱਤਰ ਹੈ ਜਿਸ ਤੋਂ ਮੈਂ ਖੁਸ਼ ਹਾਂ। ਹਾਲੇਲੂਇਆ। ਤੁਸੀਂ ਇਹ ਸਮਝ ਸਕਦੇ ਹੋ ਕਿ ਪਰਮੇਸ਼ਰ ਦੇ ਜਿਹੜੇ ਅਨੁਗ੍ਰਹਿ ਨਾਲ ਸਾਰੀ ਸਾਰੀਆਂ ਚੀਜ਼ਾਂ ਹੋਈਆਂ। ਹਾਲੇਲੂਇਆ। ਪਰਮੇਸ਼ਰ ਦੀ ਵੱਡੀ ਸਾਮਰਥ ਨਾਲ ਸਭ ਕੰਮ ਹੋਏ। ਹਾਲੇਲੂਇਆ। ਅਤੇ ਤੁਸੀਂ ਇਹ ਸਮਝ ਸਕਦੇ ਹੋ ਕਿ ਯੋਹੰਨਾ ਨੇ ਕੀ ਕਿਹਾ। ਯੋਹੰਨਾ ਨੇ ਆਖਿਆ ਕਿ ਕਿ ਪਰਮੇਸ਼ਰ ਨੇ ਇਹ ਆਖਿਆ ਕਿ ਮੈਂ ਉਹਦੀ ਪਰਮੇਸ਼ਰ ਦੇ ਬਾਰੇ ਇਹ ਆਖਿਆ ਪ੍ਰਭੂ ਦੇ ਬਾਰੇ ਕਿ ਮੈਂ ਉਹ ਜੁੱਤੀ ਦੇ ਤਸਮੇ ਖੋਲ੍ਹਣ ਦੇ ਵੀ ਲਾਇਕ ਨਹੀਂ ਹਾਂ। ਹਾਲੇਲੂਇਆ। ਅਤੇ ਸਾਡਾ ਪਰਮੇਸ਼ਰ ਪਵਿੱਤਰ ਹੈ। ਪ੍ਰਭੂ ਨੇ ਆਖਿਆ ਕਿ ਪਵਿੱਤਰ ਬਣ ਅਤੇ ਸਿੱਧ ਬਣ, ਜਿਵੇਂ ਮੈਂ ਪਵਿੱਤਰ ਹਾਂ, ਜਿਵੇਂ ਮੈਂ ਸਿੱਧ ਹਾਂ। ਹਾਲੇਲੂਇਆ। ਅਤੇ ਸਭ ਲੋਕਾਂ ਨੂੰ ਆਪਣੀ ਜ਼ਿੰਦਗੀ ਵਿੱਚੋਂ ਪਾਪ ਜਿਹੜਾ ਵਾ ਕੱਢ ਦੇਣਾ ਚਾਹੀਦਾ ਹੈ। ਪਾਪ ਦੀ ਸਾਡੀ ਜ਼ਿੰਦਗੀ 'ਚ ਜਗ੍ਹਾ ਨਹੀਂ ਹੋਣੀ ਚਾਹੀਦੀ। ਹਾਲੇਲੂਇਆ। ਤੁਸੀਂ ਆਹ ਤੁਸੀਂ ਸਮਝ ਸਕਦੇ ਹੋ ਕਿ ਸ਼ੈਤਾਨ ਦਾ ਹਥਿਆਰ ਹੈ ਪਾਪ। ਹਾਲੇਲੂਇਆ। ਪਾਪ ਤੁਹਾਡੀ ਜ਼ਿੰਦਗੀ ਨੂੰ ਸਲੋ ਕਰਦਾ ਹੈ ਅਤੇ ਸ਼ੈਤਾਨ ਦਾ ਹਥਿਆਰ ਹੈ ਪਾਪ। ਪਾਪ ਸਾਡੀ ਜ਼ਿੰਦਗੀ ਨੂੰ ਖਰਾਬ ਕਰਨ ਆਉਂਦਾ ਹੈ। ਜਿਵੇਂ ਪਰਮੇਸ਼ਰ ਪਵਿੱਤਰ ਜੀ ਨੇ ਆਖਿਆ ਗਿਆ ਹੈ ਕਿ ਮੈਂ ਤੁਹਾਡੀ ਜ਼ਿੰਦਗੀ ਨੂੰ ਬਚਾਉਣ ਲਈ ਆਇਆ, ਪਾਪ ਤੁਹਾਡੀ ਜ਼ਿੰਦਗੀ ਨੂੰ ਖਰਾਬ ਕਰਨ ਅਤੇ ਨਸ਼ਟ ਕਰਨ ਲਈ, ਸ਼ੈਤਾਨ ਤੁਹਾਨੂੰ ਜ਼ਿੰਦਗੀ ਨੂੰ ਨਸ਼ਟ ਕਰਨ ਅਤੇ ਖਰਾਬ ਕਰਨ ਲਈ ਆਉਂਦਾ ਹੈ। ਹਾਲੇਲੂਇਆ, ਆਮੀਨ। ਤੁਸੀਂ ਉਸ ਤਰ੍ਹਾਂ ਨਹੀਂ ਚੱਲ ਸਕਦੇ ਜਿਵੇਂ ਲੋਕ ਹੋਰ ਚੱਲਦੇ ਹਨ। ਹਾਲੇਲੂਇਆ। ਜਿਵੇਂ ਵਚਨ 'ਚ ਲਿਖਿਆ ਕਿ ਅਸੀਂ ਉਸ ਤਰ੍ਹਾਂ ਨਾ ਆਪਣੇ ਖੁਦਾ ਦੀ ਖੁਦਾ ਦੀ ਰਾਤ ਖੁਦਾ ਦੀ ਸੇਵਾ ਨਹੀਂ ਕਰ ਸਕਦੇ ਜਿਵੇਂ ਅੰਨ੍ਹੇ ਲੋਕ ਕਰਦੇ ਹਨ। ਅਸੀਂ ਉਹ ਕੰਮ ਨਹੀਂ ਕਰ ਸਕਦੇ ਜਿਵੇਂ ਅੰਨ੍ਹੇ ਲੋਕ ਕਰਦੇ ਹਨ। ਹਾਲੇਲੂਇਆ। ਤੇ ਖੁਦਾ ਨੇ ਆਖਿਆ ਕਿ ਪਾਪ ਸਾਡੀ ਜ਼ਿੰਦਗੀ ਵਿੱਚ ਨਹੀਂ ਹੋਣਾ ਚਾਹੀਦਾ। ਗॉड ਬਲੈਸ you all. ਸਭ ਕੁਝ ਐਮ ਸੀ ਕੀ। ਉਸ ਤਰ੍ਹਾਂ ਅਸੀਂ ਆਰਾਧਨਾ ਆਪਣੇ ਲੋਕਾਂ ਆਪਣੇ ਖੁਦ ਨਹੀਂ ਕਰ ਸਕਦੇ ਜਿਸ ਤਰ੍ਹਾਂ ਲੋਕ ਕਰਦੇ ਹਨ। ਸਾਨੂੰ ਆਪਣੇ ਪਰਮੇਸ਼ਰ ਦੀ ਆਰਾਧਨਾ ਆਪਣੇ ਖੁਦਾ ਦੇ ਦਿੱਤੇ ਵਚਨਾਂ ਦੇ ਅਨੁਸਾਰ ਕਰਨੀ ਚਾਹੀਦੀ ਹੈ। ਗॉड ਬਲੈਸ you. ਸਭ ਕੁਝ ਐਮ ਸੀ ਕੀ। ਤੇ ਪ੍ਰਭੂ ਦੀ ਆਰਾਧਨਾ ਸਾਨੂੰ ਝੂਮ ਕੇ, ਆਪਣੇ ਖੁਦਾ ਦੀ ਆਰਾਧਨਾ ਭਜਨ ਗਾ ਕੇ, ਦਸ ਤਰ੍ਹਾਂ ਵਾਲੇ ਤਾਜੇ ਵਜਾ ਦਸ ਤਰ੍ਹਾਂ ਵਾਲੇ ਬਾਜੇ ਵਜਾ ਕੇ ਸਾਨੂੰ ਖੁਦਾਵੰਦ ਦੇ ਆਰਾਧਨਾ ਡੱਫ ਵਜਾਉਂਦੇ ਹੋਏ, ਤਾਲੀ ਵਜਾਉਂਦੇ ਹੋਏ ਕਰਨੀ ਚਾਹੀਦੀ ਹੈ। ਗॉड ਬਲੈਸ you. ਸਭ ਕੁਝ ਐਮ ਸੀ। ਹਮੇਸ਼ਾ ਪਰਮੇਸ਼ਰ ਦੇ ਨਾਮ ਵਿੱਚ ਬਣੇ ਰਹੋ, ਖੁਦਾਵੰਦ ਦੀ ਆਰਾਧਨਾ ਪ੍ਰਾਰਥਨਾ ਵਿੱਚ ਲੱਗੇ ਰਹੋ। ਪਰਮੇਸ਼ਰ ਦੇ ਵਚਨ 'ਚ ਲਿਖਿਆ ਕਿ ਤੁਮ ਖੁਦਾਵੰਦ ਦੇ ਵਚਨ 'ਚ ਲਿਖਿਆ ਕਿ ਪ੍ਰਾਰਥਨਾ ਅਤੇ ਅਨੁਗ੍ਰਹਿ, ਸ਼ਾਂਤੀ ਅਤੇ ਅਨੁਗ੍ਰਹਿ ਤੁਹਾਡੇ ਜੀਵਨ ਵਿੱਚ ਵਾਧਾ ਰਹੇ। ਪ੍ਰਾਰਥਨਾ ਕਰਦੇ ਰਹੋ, ਸ਼ਾਂਤੀ ਅਤੇ ਅਨੁਗ੍ਰਹਿ ਤੁਹਾਡੇ ਜੀਵਨ ਵਿੱਚ ਵਾਧਾ ਰਹੇ। ਗॉड ਬਲੈਸ you all. ਸਭ ਜੈ ਮਸੀਹ ਕੀ। ਪ੍ਰਾਰਥਨਾ ਵਿੱਚ ਲੱਗੇ ਰਹੋ, ਪਰਮੇਸ਼ਰ ਦਾ ਵਚਨ ਤੁਹਾਡੀ ਜ਼ਿੰਦਗੀ ਦਾ ਹਿੱਸਾ ਹੋਵੇ। ਗॉड ਬਲੈਸ you. ਸਭ ਜੈ ਮਸੀਹ ਕੀ। ਪ੍ਰਭੂ ਦਾ ਵਚਨ ਤੇ ਪ੍ਰਾਰਥਨਾ ਹਮੇਸ਼ਾ ਹਮੇਸ਼ਾ ਲਈ ਪੜ੍ਹੋ। ਗॉड ਬਲੈਸ you. ਸਭ ਜੈ ਮਸੀਹ।